ਲੰਮੇ ਸਮੇਂ ਤੋਂ ਇਨਸਾਫ ਦੀ ਉਡੀਕ ਕਰ ਰਹੇ ਪੰਜਾਬ ਦੇ ਹਜ਼ਾਰਾਂ ਪਰਿਵਾਰਾਂ ਨੂੰ ਆਖਰਕਾਰ ਰਾਹਤ ਮਿਲ ਹੀ ਗਈ ਹੈ। 3 ਸਾਲਾਂ ਤੋਂ ਵੱਧ ਸਮੇਂ ਤੋਂ ਅਟਕਿਆ ਹੋਇਆ ਮਾਮਲਾ ਹੁਣ ਹਾਈ ਕੋਰਟ ਦੇ ਫੈਸਲੇ ਦੇ ਨਾਲ ਹੱਲ ਹੋ ਗਿਆ। ਪੰਜਾਬ ਦੇ 22 ਜ਼ਿਲ੍ਹਿਆਂ ਦੇ 9400 ਤੋਂ ਵੱਧ ਬਿਨੇਕਾਰ ਜਿਹੜੇ ਪਰਿਵਾਰ ਸੀ, ਉਹਨਾਂ ਦੇ ਲਈ ਜਿਵੇਂ ਹਨੇਰੇ 'ਚ ਲੋਅ ਦੀ ਕਿਰਨ ਆਈ ਹੈ ਤੇ ਉਹਨਾਂ ਦੀ ਉਮੀਦ ਨੂੰ ਬੂਰ ਪੈ ਗਿਆ। ਉਹਨਾਂ ਲਈ ਨਵੇਂ ਰਾਸ਼ਨ ਡਿਪੂ ਖੋਲ੍ਹਣ ਦਾ ਰਸਤਾ ਇਸ ਵੇਲੇ ਖੁੱਲ੍ਹ ਗਿਆ। ਜਿੱਥੇ ਉਮੀਦ ਖਤਮ ਹੋ ਰਹੀ ਸੀ, ਉੱਥੇ ਇਨਸਾਫ ਨੇ ਨਵੀਂ ਰੋਸ਼ਨੀ ਦਿੱਤੀ ਹੈ। ਹੁਣ ਕਿਵੇਂ ਇਹ ਫੈਸਲਾ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਹੈ? ਇਸ ਫੈਸਲੇ ਨਾਲ ਜੁੜੀ ਹੈ ਲੋਕਾਂ ਦੀ ਉਮੀਦ, ਸਰਕਾਰ ਦਾ ਵੱਡਾ ਫੈਸਲਾ ਤੇ ਹਾਈ ਕੋਰਟ ਦਾ ਮਹੱਤਵਪੂਰਨ ਹੁਕਮ। ਦਰਅਸਲ ਇਹ ਮਾਮਲਾ ਕੀ ਹੈ? ਡਿਪੂ ਹੋਲਡਰ ਐਸੋਸੀਏਸ਼ਨ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਨਵੇਂ ਰਾਸ਼ਨ ਡਿਪੂਆਂ ਦੀ ਵੰਡ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਰਿਟ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀ। ਉਸ ਤੋਂ ਬਾਅਦ ਕਰੀਬ 32 ਮਹੀਨਿਆਂ ਤੋਂ ਇਹ ਮਾਮਲਾ ਲਟਕਿਆ ਹੋਇਆ ਸੀ। ਪੰਜਾਬ ਦੇ 22 ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 9422 ਬਿਨੈਕਾਰ ਪਰਿਵਾਰਾਂ ਦੇ ਲਈ ਨਵੇਂ ਰਾਸ਼ਨ ਡਿਪੂ ਪ੍ਰਾਪਤ ਕਰਨ ਲਈ ਜਿਹੜੇ ਬਿਨਾਂ ਪੱਤਰ ਦਿੱਤੇ ਹੋਏ ਸੀ, ਉਹਨਾਂ ਨੂੰ ਜਿਹੜਾ ਬੂਰ ਪੈ ਗਿਆ ਤੇ ਜਾਂ ਕਹਿ ਲਈਏ ਕਿ ਉਹਨਾਂ ਦਾ ਖੁੱਲ੍ਹਣ ਦਾ ਰਸਤਾ ਹੁਣ ਸਾਫ਼ ਹੋ ਗਿਆ। ਖੁਰਾਕ ਤੇ ਸਪਲਾਈ ਵਿਭਾਗ ਦੇ ਕਰਮਚਾਰੀਆਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਹਾਈ ਕੋਰਟ ਨੇ ਸਰਕਾਰ ਦੇ ਹੱਕ 'ਚ ਫੈਸਲਾ ਸੁਣਾਇਆ ਤੇ ਜਿਸ ਨਾਲ ਬਿਨੈਕਾਰਾਂ ਨੂੰ ਘੱਟੋ ਘੱਟ ਰਸਮਾਂ ਦੇ ਨਾਲ ਨਵੇਂ ਡਿਪੂ ਜਿਹੜੇ ਨੇ ਪ੍ਰਾਪਤ ਕਰਨ ਦੀ ਆਗਿਆ ਦੇ ਦਿੱਤੀ ਗਈ ਹੈ। ਇਸ ਨਾਲ ਉਹਨਾਂ ਪਰਿਵਾਰਾਂ ਨੂੰ ਕਾਫੀ ਰਾਹਤ ਮਿਲੇਗੀ ਜਿਨ੍ਹਾਂ ਨੇ ਕਰੀਬ 3.5 ਸਾਲ ਪਹਿਲਾਂ ਰਾਸ਼ਨ ਡਿਪੂ ਪ੍ਰਾਪਤ ਕਰਨ ਦੀ ਇੱਛਾ ਪ੍ਰਗਟ ਕਰਦੇ ਹੋਏ ਆਪਣੀਆਂ ਜਿਹੜੀਆਂ ਫਾਈਲਾਂ ਸੀ ਉਹ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ ਦੇ ਜਿਹੜੇ ਦਫ਼ਤਰ ਸੀ ਉਹਨਾਂ ਵਿੱਚ ਜਮ੍ਹਾਂ ਕਰਵਾਈਆਂ ਸੀ। ਐਸੇ ਦੌਰਾਨ ਜਿਹੜੇ ਡਿਪੂ ਹੋਲਡਰਸ ਐਸੋਸੀਏਸ਼ਨ ਹੈ, ਉਹਨੇ ਸਰਕਾਰ ਦੇ ਫੈਸਲੇ ਦੇ ਨਾਲ ਨਾਲ ਜਿਹੜੇ ਨਵੇਂ ਰਾਸ਼ਨ ਡਿਪੂਆਂ ਦੀ ਵੰਡ ਦੇ ਲਈ ਅਪਣਾਈ ਗਈ ਜਿਹੜੀ ਪ੍ਰਕਿਰਿਆ ਸੀ, ਉਹਨੂੰ ਚੁਣੌਤੀ ਦੇਣ ਦੇ ਲਈ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ। ਰਾਸ਼ਨ ਡਿਪੂਆਂ ਦੀ ਵੰਡ ਨੂੰ ਰੋਕਣ ਦੇ ਲਈ ਅਪੀਲ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਐਸੋਸੀਏਸ਼ਨ ਨੇ ਇਹ ਦਲੀਲ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਭੀੜ ਭੜੱਕੇ ਵਾਲੇ ਰਾਸ਼ਨ ਡਿਪੂਆਂ ਦੇ ਕਾਰਨ ਜਿਹੜੇ ਸੰਬੰਧਿਤ ਡਿਪੂ ਧਾਰਕ ਨੇ ਉਹਨਾਂ ਨੂੰ ਸਹੀ ਰੁਜ਼ਗਾਰ ਤੇ ਆਮਦਨ ਨਹੀਂ ਮਿਲ ਰਹੀ। ਇਸ ਲਈ ਜੇਕਰ ਸਰਕਾਰ ਸੂਬੇ 'ਚ ਨਵੇਂ ਰਾਸ਼ਨ ਡਿਪੂ ਅਲਾਟ ਕਰਦੀ ਹੈ ਤਾਂ ਮੌਜੂਦਾ ਰਾਸ਼ਨ ਡਿਪੂ ਸੰਚਾਲਕਾਂ ਦੀਆਂ ਨੌਕਰੀਆਂ ਖੁੱਸ ਜਾਣਗੀਆਂ ਤੇ ਜਿਸ ਕਾਰਨ ਬਿਨੈਕਾਰਾਂ ਨੂੰ ਰਾਸ਼ਨ ਡਿਪੂ ਅਲਾਟ ਕਰਨ ਦੀ ਪ੍ਰਕਿਰਿਆ ਉਸ ਵੇਲੇ ਰੁਕ ਗਈ ਸੀ। ਹਾਲਾਂਕਿ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਸਰਕਾਰ ਜਲਦੀ ਹੀ ਖੁਰਾਕ ਤੇ ਸਪਲਾਈ ਵਿਭਾਗ ਦੇ ਅਧਿਕਾਰੀਆਂ ਨੂੰ ਬਿਨੈਕਾਰ ਪਰਿਵਾਰਾਂ ਨੂੰ ਰਾਸ਼ਨ ਡਿਪੂ ਅਲਾਟ ਕਰਨ ਲਈ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕਰ ਸਕਦੀ ਹੈ ਤੇ ਜਿੱਥੇ ਖੁਰਾਕ ਤੇ ਸਪਲਾਈ ਵਿਭਾਗ ਦੇ ਕਰਮਚਾਰੀ ਕਹਿ ਰਹੇ ਨੇ ਕਿ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਅਜੇ ਤੱਕ ਕੋਈ ਲਿਖਤੀ ਹੁਕਮ ਨਹੀਂ ਮਿਲਿਆ। ਅਜੇ ਕੋਰਟ ਦਾ ਫੈਸਲਾ ਹੋਇਆ ਪਰ ਸਰਕਾਰ ਵੱਲੋਂ ਨਿਰਦੇਸ਼ ਅਜੇ ਤੱਕ ਕੋਈ ਨਹੀਂ ਆਇਆ।
ਉਹ ਇਹ ਵੀ ਪੁਸ਼ਟੀ ਕਰ ਰਹੇ ਨੇ ਕਿ ਛੋਟੀਆਂ ਰਸਮਾਂ ਪੂਰੀਆਂ ਕਰਨ ਨਾਲ ਪੰਜਾਬ ਭਰ ਦੇ ਵਿੱਚ 9422 ਪਰਿਵਾਰਾਂ ਨੂੰ ਜਲਦੀ ਹੀ ਨਵੇਂ ਰਾਸ਼ਨ ਡਿਪੂ ਉਹ ਮਿਲ ਸਕਦੇ ਨੇ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਜ਼ਰੂਰੀ ਹੈ ਕਿ ਸਰਕਾਰ ਨੇ ਰਾਸ਼ਨ ਡਿਪੂਆਂ ਦੀ ਜਿਹੜੀ ਅਲਾਟਮੈਂਟ ਹੈ, ਉਹਦੇ ਲਈ ਪਹਿਲਾਂ ਹੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਤੇ ਇਸ ਸੰਬੰਧੀ ਪੰਜਾਬ ਦੇ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਸਮੇਂ-ਸਮੇਂ ਤੇ ਡਿਪੂਆਂ ਦੀ ਗਿਣਤੀ ਵਧਾਈ ਜਾਂਦੀ ਰਹੀ ਹੈ ਤੇ ਜਿਸ ਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਮਾਰਚ 2023 ਦੇ ਵਿੱਚ ਇਹ ਗਿਣਤੀ 1201 ਸੀ, ਜਦੋਂ ਕਿ ਦੂਜੀ ਵਾਰ 22 ਅਪ੍ਰੈਲ 2023 ਨੂੰ ਰਾਸ਼ਨ ਡਿਪੂ ਦੀ ਗਿਣਤੀ ਵਧਾ ਕੇ 6081 ਕਰ ਦਿੱਤੀ ਗਈ ਸੀ ਤੇ ਆਖਰੀ ਪੜਾਅ ਦੇ ਵਿੱਚ ਤੀਜੀ ਵਾਰ 7 ਮਈ 2025 ਨੂੰ ਡਿਪੂਆਂ ਦੀ ਗਿਣਤੀ 9422 ਨਿਰਧਾਰਤ ਕੀਤੀ ਗਈ। ਇਸ ਦੇ ਵਿੱਚ ਔਰਤਾਂ ਦੇ ਲਈ 322 ਰਾਸ਼ਨ ਡਿਪੂਆਂ ਦਾ ਕੋਟਾ ਨਿਰਧਾਰਤ ਕੀਤਾ ਗਿਆ, ਜਦੋਂ ਕਿ ਜਨਰਲ ਐਸ ਦੇ ਲਈ, ਆਜ਼ਾਦੀ ਘੁਲਾਟੀਆਂ, ਅਪਾਹਜ ਵਿਅਕਤੀਆਂ ਦੇ ਲਈ, ਸਾਬਕਾ ਸੈਨਿਕਾਂ ਦੇ ਲਈ ਤੇ ਅੱਤਵਾਦ ਤੇ ਦੰਗਿਆਂ ਤੋਂ ਪੀੜਤ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਵੀ ਰਾਸ਼ਨ ਡਿਪੂ ਅਲਾਟ ਕਰਨ ਦੀ ਯੋਜਨਾ ਵੀ ਤਿਆਰ ਜਿਹੜੀ ਹੈ ਉਹਦੇ 'ਚ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਜਿਹੜੇ 23 ਜ਼ਿਲ੍ਹਿਆਂ 'ਚੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਨਵਾਂ ਰਾਸ਼ਨ ਡਿਪੂ ਅਲਾਟ ਨਹੀਂ ਕੀਤਾ ਜਾ ਰਿਹਾ, ਪਰ ਇਸ ਵੇਲੇ ਇਹ ਕਦਮ ਡਿਪੂ ਜਿਹੜੇ ਹੋਲਡਰ ਪਹਿਲਾਂ ਨੇ ਉਹਨਾਂ ਲਈ ਤਾਂ ਨਿਰਾਸ਼ਾਜਨਕ ਹੈ, ਪਰ ਨਵੇਂ ਡਿਪੂ ਹੋਲਡਰ ਜਿਹੜੇ ਰਾਸ਼ਨ ਡਿਪੂ ਪ੍ਰਾਪਤ ਕਰਨਾ ਚਾਹੁੰਦੇ ਸੀ, ਉਹਨਾਂ ਲਈ ਇਹ ਰਾਹਤ ਦੀ ਖਬਰ ਹੈ ਤੇ ਜਿਸ ਦੇ ਵਿੱਚ ਹੁਣ ਉਹਨਾਂ ਨੂੰ ਨਵੇਂ ਡਿਪੂ ਜਲਦ ਹੀ ਅਲਾਟ ਜਿਹੜੇ ਨੇ ਉਹ ਹੋ ਸਕਦੇ ਨੇ।